ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਇੱਕ ਬਹੁਤ ਵੱਡਾ ਦੋਸ਼ ਲੱਗ ਚੁੱਕਿਆ ਹੈ। ਪੂਰੀ ਵੀਡੀਓ ਤੁਹਾਨੂੰ ਦਿਖਾਊਂਗਾ ਕਿ ਕੁੜੀਆਂ ਦਾ ਮਾਮਲਾ ਕੀ ਹੈ। ਯਾਨੀ ਇੱਕ ਵੀਡੀਓ ਵਾਇਰਲ ਹੋ ਚੁੱਕੀ ਹੈ, ਸ਼ਾਇਦ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਦਿੱਤਾ ਜਾਵੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਬਹੁਤ ਵੱਡਾ ਸਬੂਤ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਵੀ ਜਵਾਬ ਦੇ ਗਏ ਨੇ ਔਰ ਅੱਜ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾਊਂਗਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਕਹਿੰਦੇ ਅੰਦਰ ਰੱਖਣਾ ਚਾਹੁੰਦੀ ਹੈ ਕਿ ਇਹ ਤਾਂ ਵੱਖਵਾਦੀ ਹੈ ਜੀ, ਇਹ ਤਾਂ ਦੇਸ਼ ਦਰੋਹੀ ਹੈ ਜੀ, ਪਰ ਅੱਜ ਜਿਹੜਾ ਸਬੂਤ ਕੁੜੀਆਂ ਦੇ ਮਾਮਲੇ ਦੇ ਨਾਲ ਜੁੜ ਗਿਆ, ਬਹੁਤ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਮੈਂ ਇਸ ਵੀਡੀਓ ਦੇ ਵਿੱਚ ਕਰੂੰਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਕਈ ਲੋਕ ਯੋਧਾ ਕਹਿੰਦੇ ਨੇ, ਕਈ ਲੋਕ ਉਹਦੇ ਵਿਰੁੱਧ ਵੀ ਚੱਲਦੇ ਨੇ, ਪਰ ਸੱਚ ਕੀ ਹੈ ਉਹ ਤਾਂ ਇਹ ਵੀਡੀਓ ਦਿਖਾਊਗੀ, ਕਿਉਂਕਿ ਇਹ ਵੀਡੀਓ ਬਿਲਕੁਲ ਤਾਜ਼ਾ ਵੀਡੀਓ ਜਿਹੜਾ ਨਿਕਲ ਕੇ ਆ ਗਿਆ, ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਲਈ ਇੱਕ ਬਹੁਤ ਵੱਡਾ ਝਟਕਾ ਵੀ ਹੋ ਸਕਦਾ ਔਰ ਉਹਨਾਂ ਦੇ ਪਰਿਵਾਰ ਲਈ ਵੀ ਬਹੁਤ ਵੱਡੀ ਇਹ ਕਹਿ ਸਕਦੇ ਜਿਵੇਂ ਦੁਖਦਾਈ ਜੀ ਖਬਰ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਕਹਿੰਦੇ ਦੁਬਈ ਦੇ ਵਿੱਚ ਜਦੋਂ ਰਹਿੰਦਾ ਸੀ ਉਦੋਂ ਇਹ ਸਾਰਾ ਮਾਮਲਾ ਹੋਇਆ, ਪਰ ਅੱਜ ਕੌਣ ਨਿਕਲ ਕੇ ਸਾਹਮਣੇ ਆ ਗਿਆ, ਖੁਲਾਸਾ ਕੌਣ ਕਰ ਰਿਹਾ? ਯਾਨੀ ਇਹ ਕਤਲ ਦੇ ਨਾਲ ਵੀ ਜੁੜਦਾ ਮਾਮਲਾ, ਹਰੀ ਨੂੰ ਗੁਰਪ੍ਰੀਤ ਸਿੰਘ ਦਾ ਕਤਲ ਹੋਇਆ ਉਹਦੇ ਨਾਲ ਵੀ ਗੱਲ ਜੁੜਦੀ ਹੈ। ਤਾਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਵੀਡੀਓ ਨਿਕਲ ਕੇ ਆਈ ਹੈ ਉਹਨੇ ਪੂਰੇ ਦੇਸ਼ ਦੁਨੀਆ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਚਾਹਣ ਵਾਲੇ ਲੋਕਾਂ ਦੀ ਤਾਦਾਦ ਬਹੁਤ ਵੱਡੀ ਹੈ। ਆਪਣੇ ਹਿੰਦੁਸਤਾਨ ਜਾਂ ਪੰਜਾਬ ਹੀ ਨਹੀਂ ਬਲਕਿ ਪੜੋਸੀ ਮੁਲਕ ਪਾਕਿਸਤਾਨ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਚਾਹੁੰਦੇ ਨੇ ਔਰ ਸਪੋਰਟ ਵੀ ਕਰਦੇ ਨੇ। ਤਾਂ ਅੱਜ ਜਿਹੜੀ ਵੀਡੀਓ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਜਿਹੜੀ ਮੈਂ ਸਾਂਝੀ ਕਰੂੰਗਾ ਉਹ ਬੜੀ ਹੀ ਅਹਿਮ ਹੈ, ਕਿਉਂਕਿ ਉਹ ਇੱਕ ਕੁੜੀ ਦਾ ਮਾਮਲਾ ਹੈ। ਜਿਹੜੀ ਖਬਰ ਕੁੜੀਆਂ ਦੇ ਮਾਮਲੇ ਦੇ ਨਾਲ ਜੁੜੀ ਹੈ ਪਹਿਲਾਂ ਤੁਹਾਨੂੰ ਮੈਂ ਇਹੀ ਸੁਣਾਉਂਗਾ, ਹਰੀ ਨੌ ਗੁਰਪ੍ਰੀਤ ਸਿੰਘ ਦੇ ਕਤਲ ਦੇ ਨਾਲ ਵੀ ਜੁੜਦੀ ਹੈ, ਸੁਣੋ।
Amritpal Singh ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਟਿੰਡਰ ਐਪ ਨੇ, ਜੋ ਕਿ ਡੇਟਿੰਗ ਐਪ ਹੈ, ਉਸਨੇ ਫਰੀਦਕੋਟ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ। ਗੁਰਪ੍ਰੀਤ ਸਿੰਘ ਹਰੀਨੌ ਕਤਲ ਕੇਸ 'ਚ ਜਾਣਕਾਰੀ ਫਰੀਦਕੋਟ ਪੁਲਿਸ ਦੇ ਵੱਲੋਂ ਮੰਗੀ ਗਈ ਸੀ। ਦੱਸ ਕੇ ਅੰਮ੍ਰਿਤ ਸਿੱਧੂ ਨਾਂ ਦੇ ਸ਼ੱਕੀ ਅਕਾਊਂਟ ਦੀ ਜਾਣਕਾਰੀ ਫਰੀਦਕੋਟ ਪੁਲਿਸ ਨੇ ਮੰਗੀ ਸੀ ਟਿੰਡਰ ਐਪ ਤੋਂ, ਤੇ ਦੁਬਈ ਤੋਂ ਇਸ ਅਕਾਊਂਟ ਦੇ ਜ਼ਰੀਏ ਅਸ਼ਲੀਲ ਚੈਟ ਕੀਤੀ ਗਈ ਸੀ, ਕੁੜੀਆਂ ਦੇ ਨਾਲ ਅਸ਼ਲੀਲ ਚੈਟ ਵੀ ਕੀਤੀ ਗਈ ਸੀ ਤੇ ਗੁਰਪ੍ਰੀਤ ਸਿੰਘ ਹਰੀਨੌ ਕਤਲकांਡ ਹੋਇਆ ਸੀ ਪਿਛਲੇ ਸਾਲ। ਇਸ ਦੀ ਜਾਂਚ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਪੁਲਿਸ ਨੂੰ ਸ਼ੱਕ ਸੀ ਕਿ ਅੰਮ੍ਰਿਤ ਸਿੱਧੂ ਜੋ ਨਾਂ ਦੇ ਸ਼ਖਸ ਦਾ ਅਕਾਊਂਟ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਬਣਾਇਆ ਗਿਆ। ਹਾਲੇ ਵੀ ਇਸ ਚੀਜ਼ ਦੀ ਕਲੈਰਿਟੀ ਨਹੀਂ ਹੈ ਕਿ ਆ ਜੋ ਅਕਾਊਂਟ ਹੈ ਅੰਮ੍ਰਿਤ ਸਿੱਧੂ ਦੇ ਨਾਮ ਤੇ, ਕੀ ਆ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਜੁੜਿਆ ਹੋਇਆ ਅਕਾਊਂਟ ਹੈ, ਕੀ ਆ ਅੰਮ੍ਰਿਤਪਾਲ ਦਾ ਹੀ ਹੈ, ਕਿਉਂਕਿ ਇੱਕ ਡੇਟਿੰਗ ਐਪ ਹੈ ਟਿੰਡਰ ਐਪ, ਉਸ ਤੋਂ ਜਾਣਕਾਰੀ ਮੰਗੀ ਗਈ ਸੀ ਫਰੀਦਕੋਟ ਪੁਲਿਸ ਦੇ ਵੱਲੋਂ। ਮੇਰੇ ਨਾਲ ਮੇਰੇ ਸਹਿਯੋਗੀ ਦੇਵਾਨੰਦ ਫੋਨ ਲਾਈਨ ਤੇ ਜੁੜੇ ਹੋਏ ਨੇ।
ਦੇਵਾਨੰਦ ਟਿੰਡਰ ਐਪ ਤੋਂ ਜਾਣਕਾਰੀ ਮੰਗੀ ਗਈ ਸੀ, ਹੁਣ ਜਾਣਕਾਰੀ ਮੁਹੱਈਆ ਕਰਵਾ ਦਿੱਤੀ ਗਈ ਹੈ। ਕੀ ਆ ਕਲੈਰਿਟੀ ਮਿਲ ਪਾਈ ਹੈ ਕਿ ਆ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਹੀ ਅਕਾਊਂਟ ਫਰਜ਼ੀ ਚਲਾਇਆ ਜਾ ਰਿਹਾ ਸੀ?
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਬਹੁਤ ਵੱਡਾ ਏਜੰਡਾ ਚਲਾਇਆ ਗਿਆ, ਯਾਨੀ ਇੱਕ ਅਕਾਊਂਟ ਬਣਦਾ ਹੈ ਅੰਮ੍ਰਿਤ ਸੰਧੂ ਦੇ ਨਾਮ ਤੇ, ਤਾਂ ਉਸ ਨੂੰ ਸਾਬਤ ਕੀਤਾ ਜਾਂਦਾ। ਕਹਿੰਦੇ ਦੁਬਈ ਦੇ ਵਿੱਚ ਇਹ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਗਏ ਸੀ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹਨੇ ਏਜੰਡਾ ਚਲਾਇਆ ਉਹਨੇ ਸਾਬਤ ਕਰ ਦਿੱਤਾ, ਕਹਿੰਦਾ ਅੰਮ੍ਰਿਤਪਾਲ ਸਿੰਘ ਦਾ ਹੀ ਅਕਾਊਂਟ ਹੈ। ਦਰਅਸਲ ਦੇ ਵਿੱਚ ਉਹਦੀ ਜਾਂਚ ਵੀ ਹੋ ਗਈ ਆ, ਪਰ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਜੁੜਦਾ। ਇਹ ਇਮਾਨ ਸਿੰਘ ਖਾਰਾ ਔਰ ਦੂਜੇ ਪਾਸੇ ਹਰਪਾਲ ਸਿੰਘ ਖਾਰਾ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਇਸ ਗੱਲ ਦਾ, ਕਹਿੰਦੇ ਭਾਈ ਇਹ ਫਰਜ਼ੀ ਹੈ, ਯਾਨੀ ਸਰਕਾਰ ਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੋ ਸਕਦਾ, ਜਾਂ ਇਹਨਾਂ ਦੇ ਖਿਲਾਫ ਏਜੰਡਾ ਚਲਾਉਣ ਵਾਲੇ ਕਈ ਸਾਰੇ ਲੋਕ ਪੰਜਾਬ ਦੇ ਅੰਦਰ, ਉਹਨਾਂ ਨੇ ਕਹਿੰਦੇ ਵੀ ਕੁੜੀਆਂ ਦੇ ਨਾਲ ਦੀ ਚੈਟ ਫੜੀ ਗਈ ਹੈ। ਅੰਮ੍ਰਿਤਪਾਲ ਸਿੰਘ ਦੇ ਨਾਲ ਕਹਿੰਦੇ ਕੁੜੀਆਂ ਦੀ ਚੈਟ ਹੁੰਦੀ ਸੀ, ਕਈ ਕੁੜੀਆਂ ਦਾ ਦਾਅਵਾ ਕੀਤਾ ਜਾ ਰਿਹਾ, ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕੁੜੀਆਂ ਆ ਕੇ ਸਾਹਮਣੇ ਖੁਲਾਸਾ ਕਰਨਗੀਆਂ, ਪਰ ਦਰਅਸਲ ਦੇ ਵਿੱਚ ਇਹਨਾਂ ਗੱਲਾਂ ਦੇ ਵਿੱਚ ਇਹਨਾਂ ਕੋਲ ਸਬੂਤ ਹੈ ਨਹੀਂ। ਜਿੰਨੇ ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ ਦੇ ਵਿੱਚ ਹੋਣ, ਚਾਹੇ ਕੋਈ ਬਾਹਰੋਂ ਹੋਵੇ, ਕੋਈ ਏਜੰਡਾ ਚੱਲ ਰਿਹਾ ਹੋਵੇ, ਪਰ ਕੋਈ ਵੀ ਇਹਦੇ ਉੱਤੇ ਹੁਣ ਸਾਬਤ ਨਹੀਂ ਹੁੰਦਾ। ਔਰ ਰਹਿ ਗਈ ਹਰੀਨੌ ਦੇ ਕਤਲ ਦੀ, ਯਾਨੀ ਗੁਰਪ੍ਰੀਤ ਸਿੰਘ ਦਾ ਜਿਹੜਾ ਕਤਲ ਹੋਇਆ ਸੀ, ਉਹਦੇ ਕਤਲ ਦੇ ਮਾਮਲੇ ਦੇ ਵਿੱਚ ਵੀ ਹਲੇ ਤੱਕ ਕੋਈ ਸਬੂਤ ਹੱਥ ਨਹੀਂ ਲੱਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਪਰ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ, ਦਰਅਸਲ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਲੋਕਾਂ ਦੇ ਉੱਤੇ ਇਹ ਗੱਲ ਭਾਰੀ ਪੈਣ ਜਾ ਰਹੀ ਹੈ, ਕਿਉਂਕਿ ਤੁਸੀਂ ਵੀ ਜਾਣਦੇ ਹੋ ਹਮੇਸ਼ਾ ਹੀ ਜਿੱਤ ਜਿਹੜੀ ਹੁੰਦੀ ਹੈ ਉਹ ਸੱਚ ਦੀ ਹੁੰਦੀ ਹੈ। ਤਾਂ ਸੱਚ ਇਹ ਹੈ ਵੀ ਅੰਮ੍ਰਿਤਪਾਲ ਸਿੰਘ ਜਦੋਂ ਭਾਵੇਂ ਦੁਬਈ ਦੇ ਵਿੱਚ ਸੀ, ਉਦੋਂ ਕੁਝ ਵੀ ਹੋਵੇ, ਬੈਕਗ੍ਰਾਉਂਡ ਕਿਸੇ ਦਾ ਵੀ ਕੁਝ ਨਹੀਂ ਕਹਿ ਸਕਦੇ, ਪਰ ਜਦੋਂ ਦਾ ਕਹਿੰਦੇ ਅੰਮ੍ਰਿਤ ਛਕਿਆ, ਜਦੋਂ ਦਾ ਇਸ ਲਾਈਨ ਦੇ ਵਿੱਚ ਚੜਿਆ ਭਾਈ ਅੰਮ੍ਰਿਤਪਾਲ ਸਿੰਘ, ਉਸ ਤੋਂ ਬਾਅਦ ਉਹਨਾਂ ਨੇ ਖੁਦ ਕਹੀ ਸੀ ਇਹ ਗੱਲ ਇੱਕ ਇੰਟਰਵਿਊ ਦੇ ਵਿੱਚ, ਕਹਿੰਦੇ ਭਾਈ ਸਾਡੇ ਉੱਤੇ ਅੱਜ ਤੱਕ ਜਦੋਂ ਪਹਿਲਾਂ ਦੀ ਜ਼ਿੰਦਗੀ ਪਹਿਲਾਂ ਨਾਲ, ਜੇਕਰ ਅੱਜ ਤੁਹਾਨੂੰ ਕੋਈ ਦਾਗ ਨਜ਼ਰ ਆਉਂਦਾ ਤਾਂ ਸਾਨੂੰ ਸਾਡੀ ਕੌਮ, ਸਾਡੇ ਲੋਕ ਪੰਜਾਬ ਦੇ ਜੋ ਮਰਜ਼ੀ ਸਜ਼ਾ ਦੇ ਦੇਣ। ਤਾਂ ਦੇਖੋ ਜਿਹੜੇ ਬੰਦੇ ਨੇ ਹੁਣ ਅਠਾਈ ਸਾਲ ਦੀ ਉਮਰ ਹੋਵੇ ਤੇ ਉਹ ਬੰਦਾ ਇਹੋ ਜਿਹੇ ਰਾਹਾਂ ਤੇ ਨਿਕਲੇ, ਜਿਹੜੇ ਰਾਹਾਂ ਦੇ ਉੱਤੇ ਚੱਲ ਕੇ ਬੰਦੇ ਦੀ ਮੌਤ ਹੁੰਦੀ ਹੈ ਤੇ ਜਾਂ ਫਿਰ ਲੰਬੀਆਂ ਸਜ਼ਾਵਾਂ ਹੁੰਦੀਆਂ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਖਬਰ ਤੋਂ ਸਮਝਣਾ ਚਾਹੀਦਾ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਡਿਬਰੂਗੜ੍ਹ ਦੇ ਵਿੱਚ ਬੈਠਾ ਹੈ, ਉਹਦੇ ਖਿਲਾਫ ਵੱਡੇ ਵੱਡੇ ਏਜੰਡੇ ਚਲਾਏ ਜਾ ਰਹੇ ਨੇ ਔਰ ਦੂਜੇ ਪਾਸੇ ਡਟੇ ਹੋਏ ਨੇ ਦੋਵੇਂ ਵਕੀਲ, ਔਰ ਵੱਡੇ ਪੱਧਰ ਦੇ ਉੱਤੇ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਆਵਾਜ਼ ਉੱਠ ਖੜੀ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਜੇਲ੍ਹੋਂ ਬਾਹਰ ਕੱਢਣਾ, ਕਿਉਂਕਿ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਦੇ ਹਾਲਾਤ ਨੇ ਉਹ ਸਾਰਾ ਪੰਜਾਬ ਜਾਣਦਾ, ਕਿਉਂਕਿ ਕਿਸੇ ਦੀਆਂ ਤਾਂ ਇੱਥੇ ਲੱਤਾਂ ਤੋੜੀਆਂ ਜਾਂਦੀਆਂ ਨੇ ਔਰ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾਂਦਾ, ਕਿਸੇ ਨੂੰ ਕਰੰਟ ਲਾਇਆ ਜਾਂਦਾ, ਬਹੁਤ ਵੱਡੇ ਪੱਧਰ ਦੇ ਉੱਤੇ ਐਨਕਾਊਂਟਰ ਵੀ ਕੀਤੇ ਜਾਂਦੇ ਨੇ।
ਤਾਂ ਇਨਸਾਫ ਕਿਸੇ ਨੂੰ ਵੀ ਨਹੀਂ ਮਿਲਦਾ। ਇਹ ਗੱਲ ਹੁਣ ਪਲਟ ਚੁੱਕੀ ਹੈ, ਯਾਨੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਲਗਾਤਾਰ ਏਜੰਡਾ ਚਲਾਇਆ ਜਾ ਰਿਹਾ, ਉਹਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਵੀ ਘੜੀਆਂ ਜਾ ਰਹੀਆਂ ਅੰਦਰੇ ਅੰਦਰੀ। ਇਹ ਸਰਕਾਰ ਹੈ ਨਾ ਜਿਹੜੀ, ਇਹ ਬੜੀ ਨਖਿੱਧੀ ਤੇ ਨਿਕੰਮੀ ਸਾਬਤ ਹੋਈ ਹੈ ਸਾਡੇ ਪੰਜਾਬ ਦੇ ਲੋਕਾਂ ਲਈ। ਨਾ ਹੀ ਤਾਂ ਇਹਨੇ ਸਿੱਖਾਂ ਦੇ ਪੱਖ ਦੇ ਵਿੱਚ ਕੋਈ ਗੱਲ ਕੀਤੀ ਹੈ ਔਰ ਨਾ ਹੀ ਸਾਡੇ ਪੰਜਾਬ ਪੱਖੀ ਕੋਈ ਗੱਲ ਕੀਤੀ ਭਗਵੰਤ ਮਾਨ ਨੇ। ਹਾਲਾਂਕਿ ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਪ੍ਰਤੀ ਅੱਜ ਤੱਕ ਪੰਜਾਬ ਦਾ ਮੁੱਖ ਮੰਤਰੀ, ਕਿਉਂਕਿ ਕਿੰਨਾ ਵੀ ਜ਼ੁਲਮ ਹੋ ਰਿਹਾ ਸਾਰਾ ਭਗਵੰਤ ਮਾਨ ਸਰਕਾਰ ਦੇ ਸਿਰ ਪੈਂਦਾ ਹੈ ਤੇ ਪੈਂਦਾ ਹੀ ਰਹਿਣਾ। ਔਰ ਦੂਜੇ ਪਾਸੇ ਜਿਹੜੇ ਉਹਦੇ ਸਾਥੀ ਬੰਦ ਕੀਤੇ ਆ ਲਿਆ ਕੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਉਹਨਾਂ ਦੇ ਨਾਲ ਵੀ ਬਹੁਤ ਵੱਡਾ ਤਸ਼ੱਦਦ ਹੋ ਰਿਹਾ। ਇੱਕ ਨੌਜਵਾਨ ਦੀ, ਜਿਹੜਾ ਕਿ ਬਾਜੇ ਕੇ ਪ੍ਰਧਾਨ ਮੰਤਰੀ ਹੈ, ਉਸ ਬੰਦੇ ਨੇ ਇੱਕ ਆਪਣੀ ਆਡੀਓ ਜਾਰੀ ਕੀਤੀ ਹੈ। ਉਹਨੇ ਆਪਣੀ ਮਾਂ ਨੂੰ ਕਿਹਾ, ਕਹਿੰਦਾ ਸਾਡੀਆਂ ਇੱਥੇ ਲੱਤਾਂ ਬਾਹਾਂ ਵੀ ਤੁੜਵਾ ਸਕਦੀ ਹੈ ਸਰਕਾਰ। ਮਜੀਠੀਏ ਦੇ ਉੱਤੇ ਦਰਅਸਲ ਦੇ ਵਿੱਚ ਉਹਨੇ ਲਾ ਦਿੱਤੀ। ਤਾਂ ਹੁਣ ਸਮਝਣ ਵਾਲੀ ਗੱਲ ਤਾਂ ਇਹ ਆ ਵੀ ਪੰਜਾਬ ਦੇ ਅੰਦਰ ਜਿਹੜੇ ਲੋਕ ਚੱਕਦੇ ਨੇ ਇਹਨਾਂ ਦੇ ਵਿਰੁੱਧ, ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਤਾਂ ਬੰਦ ਕੀਤਾ ਹੀ ਜਾਂਦਾ ਹੈ, ਬਲਕਿ ਉਹਨਾਂ ਦੇ ਉੱਤੇ ਹੋਰ ਬਹੁਤ ਵੱਡੇ ਵੱਡੇ ਆਰੋਪ ਥੋਪੇ ਜਾਂਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਨਿਕਲਣ ਦਿੱਤਾ ਜਾਵੇ। ਸੋ ਇਸ ਕਰਕੇ ਸਰਕਾਰ ਸਿੱਧੇ ਤੌਰ ਦੇ ਉੱਤੇ ਨੰਗੀ ਹੋ ਚੁੱਕੀ ਹੈ ਕਿ ਭਾਈ ਇਹ ਨੌਜਵਾਨਾਂ ਦਾ ਵੱਡੇ ਪੱਧਰ ਦੇ ਉੱਤੇ ਘਾਣ ਕਰ ਰਹੀ ਹੈ, ਤਾਂ ਇਹਨਾਂ ਨੂੰ ਹਰਜਾਨਾ ਇਸ ਦਾ ਭਰਨਾ ਵੀ ਪਊਗਾ ਤੇ ਅੱਜ ਵੀ ਭਰ ਰਹੀ ਹੈ। ਕਿਹੜੇ ਰੂਪ ਦੇ ਵਿੱਚ ਭਰ ਰਹੀ ਹੈ? ਦਿੱਲੀ ਦੇ ਵਿੱਚੋਂ ਇਹਨਾਂ ਦੀ ਜੜ ਪੱਟੀ ਗਈ ਹੈ, ਹੁਣ ਰਹਿ ਗਿਆ ਇਕੱਲਾ ਪੰਜਾਬ, ਤੇ ਪੰਜਾਬ ਦੇ ਲੋਕਾਂ ਨੇ ਵੀ ਇਹਨਾਂ ਨੂੰ ਲੱਤ ਮਾਰ ਦਿੱਤੀ ਹੈ। ਇਹ ਗੱਲ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਇਹ ਗੱਲ ਸੱਚ ਹੈ। ਤਾਂ ਮੈਂ ਪੁੱਛਣਾ ਚਾਹੂੰਗਾ ਤੁਹਾਡੇ ਕੋਲੋਂ ਸਾਰੇ ਪੰਜਾਬੀਆਂ ਤੋਂ ਕਿ ਤੁਸੀਂ ਕੀ ਕਹਿੰਦੇ ਹੋ ਇਸ ਮੁੱਦੇ ਪ੍ਰਤੀ? ਯਾਨੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡੇ ਤੇ ਏਜੰਡੇ ਚੱਲੇ ਜਾ ਰਹੇ ਨੇ ਔਰ ਉਸ ਨੌਜਵਾਨ ਨੂੰ ਅੰਦਰ ਮਾਰਨਾ ਚਾਹੁੰਦੀ ਹੈ ਸਰਕਾਰ, ਔਰ ਹੋਰ ਜਿਹੜੇ ਉਹਦੇ ਵਿਰੁੱਧ ਜਿਹੜੇ ਲੋਕ ਨੇ ਪੰਜਾਬ ਦੇ ਅੰਦਰੋਂ, ਚਾਹੇ ਕੋਈ ਵਿਰੋਧੀ ਪਾਰਟੀ ਦਾ ਹੀ ਹੋਵੇ ਔਰ ਚਾਹੇ ਕੋਈ ਹੋਰ ਆਮ ਖਾਸ ਬੰਦੇ ਹੋਣ, ਤਾਂ ਇਹ ਸਾਰੇ ਇਲਾਕੇ ਇਕੱਠੇ ਹੋ ਕੇ ਯਾਨੀ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਪਤਾ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਉਹਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੇ ਲੋਕ ਬਾਹਰ ਕੱਢਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।